ਸਾਡੀਆਂ ਬੱਚਿਆਂ ਅੱਜ ਐਸਐਸਓ ਸਾਹਿਬ ਨੇ ਸਾਡੇ ਵਾਢੇ ਕਰ ਦਿੱਤੀਆਂ ਸਾਡੀ ਬਹੁਤ ਜਿਆਦੀ ਮਦਦਕ ਸੰਯੋਗ ਪੁਲਿਸ ਮਰ ਹਲਮਣੇ ਸਾਰਿਆਂ ਨੇ ਲਾਲਕੇ ਇਤਨਾ ਰੋਸਾ ਸਾਥੀਆਂ ਨੇ ਕੀਤੀ ਧੰਨਵਾਦ ਹੈ ਇਸ ਸਟਾਫ ਦਾ ਬਹੁਤ ਸਾਰਾ ਇਹਨਾਂ ਨੇ ਸਹਿਯੋਗ ਕਰਕੇ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਤੇ ਬੱਚੀਆਂ ਬਰਾਦ ਹੋਈਆਂ ਬਹੁਤ ਬਹੁਤ ਧੰਨਵਾਦ ਪਣੀ ਮਸਾ ਸਿੰਘ ਜਿਹੜਾ ਥਾਣਾ ਖਾਲੜਾ ਦੇ ਵਿੱਚ ਪਿੰਡ ਪੈਂਦਾ ਉਥੋਂ ਦੀਆਂ ਤਿੰਨ ਜਿਹੜੀਆਂ ਛੋਟੇ-ਛੋਟੀਆਂ ਬੱਚੀਆਂ ਨੇ ਸਕੂਲ ਦੇ ਵਿੱਚ ਐਪਲੀਕੇਸ਼ਨ ਦੇ ਕੇ ਜਿਹੜੀਆਂ ਨੇ ਅੱਧੀ ਛੁੱਟੀ ਤੋਂ ਆਪਣੇ ਸਕੂਲ ਤੋਂ ਜਾਇਜ਼ਤ ਲੈ ਕੇ ਚਲ ਗਈਆਂ ਸੀ ਪਰ ਤੂੰ ਘਰ ਨਹੀਂ ਸੀ ਵਾਪਸ ਆਈਆਂ ਇਹਨਾਂ ਦੇ ਵਿੱਚ ਜਿਹੜੀ ਗੀਤਾ ਆ ਇੱਕ ਜੈਸਮੀਨ ਆ ਇੱਕ ਬੀਵੀ ਆ ਜੇਰਾ ਦੀ ਉਮਰ ਦੀ ਗੱਲ ਕਰੀਏ ਤੇ 11 ਤੋਂ 12 ਸਾਲ ਦੇ ਵਿੱਚ ਇਹਨਾਂ ਦੀ ਏਜ ਹੈਗੀ ਆ ਤੇ ਇਹ ਜਦੋਂ ਵਾਪਸ ਨਹੀਂ ਆਈਆਂ ਤਾਂ ਇਹਨਾਂ ਨੇ ਪਹਿਲਾਂ ਪਰਿਵਾਰ ਨੇ ਆਪਣੇ ਤੌਰ ਤੇ ਭਾਲ ਕੀਤੀ ਤੇ ਅਗਲੇ ਦਿਨ ਜਿਹੜੀ ਪੁਲਿਸ ਸਟੇਸ਼ਨ ਖਾਲੜਾ ਵਿਖੇ ਜਿਹੜੀ ਹੈ ਦੀ ਐਫ ਆਈ ਆਰ ਦਰਜ ਕਰਾਈ। ਜਸਵੰਦੀ ਤੁਰੰਤ ਜਿਹੜੀ ਐਫ ਆਈ ਆਰ ਦਰਜ ਕਰਕੇ ਬੱਚੀਆਂ ਦੀ ਅਸੀਂ ਜਿਹੜੀ ਭਾਲ ਸ਼ੁਰੂ ਕਰ ਦਿੱਤੀ। ਪਹਿਲਾਂ ਜਿਹੜੀ ਕਾਲ ਡਿਟੇਲ ਟਾਵਰ ਲੋਕੇਸ਼ਨ ਤੇ ਜਿਹੜੀ ਟੈਕਨੀਕਲ ਤਰੀਕਿਆਂ ਨਾਲ ਤਕਤੀਸ਼ ਕੀਤੀ। ਉਸ ਤੋਂ ਬਾਅਦ ਸੀਸੀਟੀਵੀ ਕੈਮਰਾ ਨਾਇਲ ਚੈਕਿੰਗ ਕੀਤੀ। ਸੋ ਜਿਹੜੀਆਂ ਇਹ ਕੱਲ ਜਿਹੜੀਆਂ ਬੱਚੀਆਂ ਨੇ ਉਹ ਇਥੋਂ ਪਿੱਖੀ ਬੱਸ ਸਟੈਂਡ ਤੋਂ ਆਰੰਭ ਹੋਈਆਂ ਸੀ ਅੱਜ ਜਿਹੜਿਆ ਮਾਪੇ ਦੇ ਹਵਾਲੇ ਅਸੀਂ ਇਹਨਾਂ ਨੂੰ ਕਰ ਰਹੇ ਹਾਂ ਸੋ ਜਦੋਂ ਇਹਨਾਂ ਨੇ ਉਹ ਮੋੜਲੀ ਪੋਸੀਸ ਕੀਤੀ ਇਹਨਾਂ ਨੇ ਆਪਣੇ ਆਪ ਹੀ ਜਿੱਦਾਂ ਬੱਚਿਆਂ ਨੇ ਪ੍ਰੋਗਰਾਮ ਬਣਾਇਆ ਤੇ ਤੇ ਅਸੀਂ ਦਰਬਾਰ ਸਾਹਿਬ ਜਾਣਾ ਤੇ ਦਰਬਾਰ ਸਾਹਿਬ ਚਲ ਗਏ ਦੋ ਰਾਤਾਂ ਉੱਥੇ ਰਹੀਆਂ ਤੇ ਉੱਥੋਂ ਵਾਪਸ ਆ ਕੇ ਤੇ ਆਪਣੇ ਨਾਨਕੇ ਘਰ ਜਾ ਰਹੀਆਂ ਸੀ ਤੇ ਜਿਹੜੀਆਂ ਤਿੰਨੇ ਦੀ ਤਿੰਨੇ ਬੱਚੀਆਂ ਜਿਹੜੀਆਂ ਅਸੀਂ ਰਿਕਵਰ ਕਰ ਲਈਆਂ ਤੇ ਮਾਪਿਆਂ ਦੇ ਹੈਂਡਓਵਰ ਕਰ ਦਿੱਤੀਆਂ ਇਥੇ ਮੈਂ ਨਾਲ ਦੀ ਨਾਲ ਜਿੱਥੇ ਮਾਪਿਆਂ ਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰਨਾ ਉੱਥੇ ਮੈਂ ਸਕੂਲ ਐਡਮਿਨਿਸਟ੍ਰੇਸ਼ਨ ਦੇ ਵੀ ਜਿਹੜੀ ਆ ਇਹਦੇ ਵਿੱਚ ਜ਼ਿੰਮੇਵਾਰੀ ਫੇਸ ਕਰਨੀ ਪੈਂਦੀ ਹੈ ਇਹਦੇ ਸੰਬੰਧੀ ਅਸੀਂ ਜਿਹੜਾ ਡੀਓ ਨੂੰ ਲਿਖ ਕੇ ਵੀ ਭੇਜਾਂਗੇ ਕਿ ਜਦੋਂ ਵੀ ਕੋਈ ਬੱਚੇ ਇਸ ਤਰ੍ਹਾਂ ਦੇ ਖਾਸ ਕਰਕੇ ਬੱਚੀਆਂ ਜਦੋਂ ਵੀ ਕਿਤੇ ਐਪਲੀਕੇਸ਼ਨ ਦੇ ਕੇ ਜਾਂਦੀਆਂ ਨੇ ਤੇ ਅੱਜ ਕੱਲ ਮੋਬਾਈਲ ਸਾਰਿਆਂ ਦੇ ਕੋਲ ਹੈ ਤੇ ਪੇਰੈਂਟਸ ਨੂੰ ਘਟੋ ਘਟਾ ਇਨਫੋਰਮ ਜ਼ਰੂਰ ਕੀਤਾ ਜਾਵੇ ਜਾਂ ਉਹਨਾਂ ਬਾਰੇ ਦੱਸਿਆ ਜਾਊ ਜਾਵੇ ਤੇ ਮਾਪੇ-ਪਾਪ ਨੂੰ ਵੀ ਮੈਂ ਇਹੋ ਬੇਨਤੀ ਕਰਦਾ ਕਿ ਬੱਚਿਆਂ ਨੂੰ ਸਕੂਲ ਪੇਜ ਕੇ 파ਰਗ ਨਾ ਹੋਵੋ। ਉਹਨਾਂ ਦੇ ਨਾਲ ਇਨਟੱਚ ਰਹੋ, ਉਹਨਾਂ ਦੇ ਨਾਲ ਗੱਲਬਾਤ ਕਰਦੇ ਰਹੋ ਤਾਂ ਕਿ ਜੋ ਉਹਨਾਂ ਦੀ ਇਨਪੁਟ ਆਉਟਪੁੱਟ ਹੈਗੀ ਉਹ ਤੁਹਾਨੂੰ ਪਤਾ ਲੱਗਦੀ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਘਟਨਾ ਕਿਸੇ ਹੋਰ ਪਰਿਵਾਰ ਦੇ ਨਾਲ ਨਾ ਵਾਪਰੇ। ਸੋ ਜਿਹੜੇ ਬੱਚੇ ਆ ਸੀ ਅੱਜ ਮਾਪੇ-ਪਾਪ ਦੇ ਹਵਾਲੇ ਕਰ ਦਿੱਤੇ। ਥੈਂਕ ਯੂ। ਸਾਡੀਆਂ ਬੱਚੀਆਂ ਅੱਜ ਐਸਐਚਓ ਸਾਹਿਬ ਨੇ ਸਾਡੇ ਹਵਾਲੇ ਕਰ ਦਿੱਤੀਆਂ। ਸਾਡੀ ਬਹੁਤ ਜਿਆਦੀ ਮਦਦਤ ਸਹਿਯੋਗ ਪੁਲਿਸ ਮਰਾਲਵਾ ਨੇ ਸਾਰਿਆਂ ਨੇ ਨਾਲ ਕੇ ਇਤਨਾ ਰੋਸਾ ਸਾਥੀਆਂ ਨੇ ਕੀਤਾ ਧੰਨਵਾਦ ਹੈ ਇਸ ਤਰ੍ਹਾਂ ਦਾ ਬਹੁਤ ਸਾਰਾ ਇਹਨਾਂ ਨੇ ਸਹਿਯੋਗ ਕਰਕੇ ਸਾਰ ਨੇ ਬੜਾ